ਇਹ ਜਿਹੜਾ ਇਹ ਜਿਹੜੀ ਥਿਊਰੀ ਹੈ, ਇਹ ਦੋਏ ਪੱਖ ਹੈ ਇਹਦੇ ਚ। ਨਾਰਮਲੀ ਇਹ ਕੱਟਦਾ ਨਹੀਂ ਕਰਮ, ਜਿਹੜਾ ਪ੍ਰਮਾਤਮਾ ਵੱਲੋਂ ਕਿਰਤ ਕਰਮ ਪਾਇਆ ਜਾਂਦਾ ਲਿਖ ਕੇ, ਉਹ ਕੱਟਦਾ ਨਹੀਂ, ਕਿਰਤ ਨਾ ਮੇਟਿਆ ਜਾਏ। ਪਰ ਜੇ ਬੰਦਾ ਸੰਗਤ ਚ ਆ ਜਾਏ, ਉਹ ਵੀ ਪ੍ਰਮਾਤਮਾ ਲੈ ਕੇ ਆਉਂਦਾ ਉਹਨੂੰ, ਚੰਗੇ ਭਾਗ ਹੋਵੇ ਉਹਦੇ, ਕੋਈ ਮੱਥੇ ਪਰ ਲੇਖ ਉਹਦਾ ਪ੍ਰਗਟ ਹੋ ਜਾਏ। ਕਿਵੇਂ? ਤੁਧ ਸਿਰ ਲਿਖਿਆ ਸੋ ਪੜ੍ਹ ਪੰਡਤ, ਅਵਰਾਂ ਨੂੰ ਨਾ ਸਿਖਾਲ ਵਿਖਿਆ। ਹੇ ਪੰਡਤ ਜੀ, ਆ ਤੂੰ ਦੂਜੇ ਭਾਅ ਦੇ ਵਿੱਚ ਨਾ ਲਾ ਲੋਕਾਂ ਨੂੰ, ਇਹ ਵਿਖਿਆ ਹੈ, ਇਹਨੂੰ ਨਾ ਸਿਖਾ ਲੋਕਾਂ ਨੂੰ, ਤੂੰ ਏਕੇ ਚ ਆਪ ਵੀ ਆ ਜਾ, ਫਿਰ ਤੂੰ ਉਹ ਪੰਡਤ ਹੈ ਜਿਹਦਾ ਪੂਜਣਯੋਗ ਬਣ ਜਾਏਗਾ। ਨਹੀਂ ਤੂੰ ਜੇ ਦੂਜੇ ਪਾਸੇ ਸਿਖਾਉਣਾ ਲੋਕਾਂ ਨੂੰ, ਫਿਰ ਤੂੰ ਬਿਲਕੁਲ ਠੀਕ ਨਹੀਂ ਹੈ। ਇਹ ਵੀ ਬਾਤ ਆਉਂਦੀ ਬਾਰ-ਬਾਰ ਗੁਰਬਾਣੀ 'ਚ। ਸੋ ਉਹ ਜਿਹੜਾ ਲੇਖ ਹੈ ਲਿਖਿਆ ਹੋਇਆ, ਉਹ ਮੱਥੇ ਪਰ ਹੈਗਾ ਸਭ ਦੇ। ਬੈ ਸਾਚੈ ਲਿਖਿਆ ਅੰਮ੍ਰਿਤ ਵਿਖਿਆ, ਜਿਤ ਲਾਇਆ ਤਿਤ ਲਾਗਾ। ਜਿਹੜਾ ਅੰਮ੍ਰਿਤਮਈ ਲੇਖ ਹੈ ਵੀ ਤੈਂ ਬਾਹਰ ਆਉਣਾ ਇਸ ਦਲਦਲ ਚੋਂ, ਮੈਂ ਤੈਨੂੰ ਕੱਢਣਾ ਹੈ, ਉਹ ਵੀ ਹੈਗਾ। ਬਾਕੀ ਵਿਖਿਆ ਵਾਲਾ ਵੀ ਹੈਗਾ, ਜਿਹੜਾ ਦੋਹੇ ਪੁੰਨ ਔਰ ਪਾਪ ਵਾਲੇ ਤ੍ਰੈ ਗੁਣਾਂ ਵਿੱਚ, ਉਹ ਤ੍ਰੈ ਗੁਣਾਂ ਦੇ ਵਿੱਚੋਂ ਗੁਰੂ ਨੇ ਬਾਹਰ ਕੱਢਣਾ ਸਾਨੂੰ। ਇਸੇ ਕਰਕੇ ਗੁਰੂ ਦਾ ਜਿਹੜਾ ਵਿਧਾਨ ਹੈ ਉਹ ਪਰਮਾਤਮਾ ਵੱਲੋਂ ਪਰਮਾਤਮਈ ਹੈ, ਕਿਉਂਕਿ ਇਹ ਆਪਤ ਗਿਆਨ ਹੈ। ਆਪਾਂ ਨੂੰ ਤਾਂ ਕੁਝ ਪਤਾ ਨਹੀਂ ਨਾ ਬਾਤਾਂ ਦਾ, ਇਹ ਤਾਂ ਮਹਾਰਾਜ ਹੀ ਜਾਣਦਾ ਹੈ। ਪਰ ਆਪਾਂ ਗੁਰੂ ਦੇ ਮਗਰ ਚੱਲ ਕੇ ਉਹਨਾਂ ਦੀ ਬਾਤ ਤਾਂ ਸੁਣ ਸਕਦੇ ਹਾਂ, ਬੁੱਝ ਸਕਦੇ ਹਾਂ। ਜੇ ਗੁਰਸਿੱਖ ਹੈ ਤਾਂ ਉਹ ਵੀ ਤਾਂ ਬੁੱਝ ਹੋਊਗੀ ਜੇ ਮੈਂ ਟੁੱਟੂਗੀ ਸਾਡੀ, ਅਦਰਵਾਈਜ਼ ਤਾਂ ਅਸੀਂ ਬੁੱਝ ਨਹੀਂ ਸਕਦੇ। ਆਪਤ ਗਿਆਨ ਇਸੇ ਗੱਲ ਦੀ ਮੰਗ ਕਰਦਾ ਹੈ ਵੀ ਜਿਸ ਚੀਜ਼ ਦਾ ਸਾਨੂੰ ਐਕਸਪੀਰੀਅੰਸ ਨਹੀਂ ਵੀ ਹੈ, ਅਸੀਂ ਉਹਨਾਂ ਮਹਾਂਪੁਰਸ਼ਾਂ ਦੀ ਗੱਲ ਮੰਨ ਲਈਏ ਜਿਹੜਿਆਂ ਨੇ ਆਪਣੇ ਵਿਸ਼ਵਾਸ ਪਿੱਛੇ ਤਵੀ ਪਰ ਬੈਠ ਕੇ ਵੀ ਗਿੱਲਾ ਨਹੀਂ ਕਰਿਆ, ਚਾਂਦਨੀ ਚੌਕ ਦਾ ਸਾਕਾ ਵਰਤਾਤਾ, ਦੇਗਾਂ 'ਚ ਉਬਾਲੇ ਖਾ ਲਏ। ਉਹ ਆਪਤ ਗਿਆਨ ਹੁੰਦਾ, ਜੋ ਉਹ ਕਹਿੰਦੇ ਉਹ ਮੰਨਣਾ ਬਣਦਾ ਸਾਨੂੰ। ਸਾਨੂੰ ਭਾਵੇਂ ਨਹੀਂ ਵੀ ਐਕਸਪੀਰੀਅੰਸ ਹੈ ਉਸ ਗੱਲ ਦਾ, ਤਾਂ ਵੀ ਉਹ ਮੰਨਣਾ ਬਣਦਾ। ਇੱਥੋਂ ਗੁਰਮਤਿ ਦੇ ਫਲਸਫੇ ਦੀ ਸੋਝੀ ਸ਼ੁਰੂ ਹੋ ਜਾਂਦੀ ਹੈ, ਬੰਦੇ ਨੂੰ ਸਮਝ ਆ ਜਾਂਦੀ ਹੈ ਵੀ ਜੋ ਬਾਣੀ ਕਹਿ ਰਹੀ ਹੈ, ਜੋ ਗੁਰਮਤਿ ਕਹਿ ਰਹੀ ਹੈ, ਉਹਨੂੰ ਮੰਨ ਲਓ, ਕਿਉਂਕਿ ਸਾਡੀ ਬੁੱਧੀ ਤਾਂ ਅਲਪ ਹੈ, ਛੋਟੀ ਹੈ, ਸਾਨੂੰ ਪਤਾ ਹੀ ਨਹੀਂ ਵੀ ਕਿਆ ਚੀਜ਼ ਅਸਲੀ ਹੈ, ਕਿਆ ਨਕਲੀ ਹੈ। ਅਸੀਂ ਤਾਂ ਨਕਲੀ ਨੂੰ ਅਸਲੀ ਬਣਾਈ ਫਿਰ ਜਾਂਦੇ, ਅਸਲੀ ਨੂੰ ਨਕਲੀ। ਸਾਰਾ ਬਨਾਰਸ ਕਬੀਰ ਜੀ ਨੂੰ, ਬਾਬੇ ਰਵਿਦਾਸ ਜੀ ਨੂੰ ਕਿਆ ਕਹਿ ਰਿਹਾ ਸੀ ਉਦੋਂ ਵੀ ਤੇ ਹੁਣ ਵੀ, ਹੁਣ ਵੀ ਡੁਅਲਿਟੀ 'ਚ। ਕਬੀਰ ਜੀ ਔਰ ਬਾਬਾ ਰਵਿਦਾਸ ਜੀ ਏਕੇ 'ਚ ਸੀਗੇ, ਉਹ ਤਾਂ ਹੀ ਗੁਰਬਾਣੀ 'ਚ ਬਿਰਾਜਮਾਨ ਹੋਏ ਵੇ, ਉਹ ਇੱਕ ਦੀ ਗੱਲ ਕਰਦੇ ਸੀਗੇ। ਪਰ ਨਹੀਂ ਸੱਚ ਸੋਝੀ ਆਉਂਦੀ। ਇਹ ਉਹਦਾ ਹੁਕਮ ਹੈ ਮਹਾਰਾਜ ਦਾ, ਕਰੋੜਾਂ ਚੋਂ ਕਿਸੇ ਇੱਕ ਨੂੰ ਸੋਝੀ ਦੇਣੀ ਹੈ ਉਹਨੇ। ਆਪਾਂ ਨੂੰ ਸੋਝੀ ਤਾਂ ਆ ਗਈ ਵੀ ਗੁਰੂ ਗ੍ਰੰਥ ਸਾਹਿਬ 'ਚ ਬਿਰਾਜਮਾਨ ਹੈ, ਆਪਾਂ ਤਾਂ ਮੰਨਦੇ ਹਾਂ। ਗਿਆਨ ਤਾਂ ਆਪਾਂ ਨੂੰ ਵੀ ਕੋਈ ਨਹੀਂ ਹੈ ਏਕੇ ਦਾ ਦੂਜੇ ਦਾ, ਪਰ ਆਪਤ ਗਿਆਨ ਤਾਂ ਹੈ ਨਾ, ਉਹਨਾਂ ਦੀ ਗੱਲ ਤਾਂ ਅਸੀਂ ਮੰਨਣੀ ਹੈ ਜਦ ਗੁਰੂ ਸਾਹਿਬ ਨੂੰ ਬੜਾ ਕਰਦੇ ਹਾਂ। ਇਹ ਹੈ। ਤੋ ਇਹ ਜਿਹੜਾ ਕਰਮ ਵਿਧਾਨ ਹੈ ਲਿਖਿਆ ਹੋਇਆ ਸਭ ਦੇ ਉੱਪਰ, ਚੰਗਾ ਵੀ ਮੰਦਾ ਵੀ। ਇੱਕ ਤਾਂ ਇਹ ਹੋ ਗਏ, ਇੱਕ ਰੂਹਾਨੀ ਲੇਖ, ਉਹ ਜੁਦਾ ਹੈ, ਇਹਨਾਂ ਤੋਂ ਬਿਲਕੁਲ ਜੁਦਾ ਹੋ। ਇਹ ਨਾ ਸਮਝ ਲਓ ਵੀ ਉਹ ਚੰਗਾ ਹੈ, ਮਤਲਬ ਉਹ ਤਾਂ ਚੰਗਾ ਹੈਗਾ। ਜਿਹੜੇ ਤ੍ਰੈ ਗੁਣਾਂ 'ਚ ਦੋਹੇ ਚੰਗੇ ਮੰਦੇ ਕਰਦੇ ਆ, ਉਹਨਾਂ 'ਚ ਗੁਰਬਾਣੀ ਕਿਸੇ ਨੂੰ ਚੰਗਾ ਨਹੀਂ ਮੰਨਦੀ, ਕਿਉਂਕਿ ਸਾਨੂੰ ਤਾਂ ਇਹੀ ਸਿਖਾਇਆ ਗਿਆ ਵੀ ਆਹ ਪੁੰਨ ਹੈ। ਗੁਰਬਾਣੀ ਕਹਿੰਦੀ ਪੁੰਨ ਵੀ ਤਾਂ ਪਾਪ ਵਰਗਾ ਹੀ ਹੈ। ਜਿਹੜਾ ਹਉਮੈ 'ਚ ਕੋਈ ਵੀ ਚੀਜ਼ ਹੁੰਦੀ ਹੈ, ਉਹਨੂੰ ਗੁਰਬਾਣੀ ਪ੍ਰਵਾਨ ਨਹੀਂ ਕਰਦੀ। ਔਰ ਇਹ ਵੀ ਗੱਲ ਨਿਸ਼ਚਿਤ ਹੈ ਗੁਰਬਾਣੀ 'ਚ ਬਈ ਕੋਈ ਵੀ ਕਰਮ ਨਾ ਚੰਗਾ ਹੈ ਨਾ ਮੰਦਾ ਹੈ, ਕੋਈ ਵੀ, ਚਾਹੇ ਨਾਮ ਜਪਣਾ ਚਾਹੇ ਸੇਵਾ ਵੀ ਕਰਨੀ। ਚੰਗਾ ਕਦੋਂ ਬਣੂਗਾ? ਉਹਦੀ ਭਾਵਨਾ ਦੇਖ ਲਓ। ਜੇ ਭਾਵਨਾ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬੈਠੇ ਆ ਪਿੱਛੇ, ਉਹ ਕਰਮ ਨੇਕ ਨਹੀਂ, ਚਾਹੇ ਨਾਮ ਜਪਣਾ ਵੀ ਹੋਵੇ, ਚਾਹੇ ਸੇਵਾ ਵੀ ਹੋਵੇ। ਜਿਹੜਾ ਕਰਮ ਦੇ ਪਿੱਛੇ ਭਾਵਨਾ ਨੇਕ ਹੈ, ਨਿਸ਼ਕਾਮ ਹੈ, ਪ੍ਰਭੂ ਪ੍ਰਤੀ ਹੈ, ਗੁਰੂ ਪ੍ਰਤੀ ਹੈ, ਉਹ ਚਾਹੇ ਦੁਨੀਆ ਨੂੰ ਬੁਰਾ ਵੀ ਲੱਗਦਾ ਹੋਵੇ, ਉਹ ਉਹ ਕਬੂਲ ਹੈ ਦਰਗਾਹ ਦੇ ਵਿੱਚ। ਇਹ ਹੈ ਗੁਰਮਤਿ ਦਾ ਖਿਆਲ। ਉਸੇ ਤਹਿਤ ਨਾ ਭੋਰੇ ਚੰਗੇ ਹੈ ਨਾ ਮੰਦੇ ਹੈ। ਭਾਵਨਾ ਜਿਹੜਾ ਵਿੱਚ ਬੈਠਣੇ ਵਾਲਾ, ਉਹਦੀ ਭਾਵਨਾ ਦੇਖ ਲਓ ਵੀ ਉਹ ਕਿਆ ਭਾਵਨਾ ਉਹਦੀ। ਜੇ ਤਾਂ ਆਪਣੀ ਪ੍ਰਸਿੱਧੀ ਕਰਕੇ ਵੀ ਲੰਗਰ ਚੱਲਣਗੇ, ਲੋਕ ਮੇਰਾ ਨਾਮ ਬੜਾ ਕਰੂੰਗੇ ਜਿੱਦਣ ਮੈਂ ਬਾਹਰ ਨਿਕਲੂੰਗਾ ਚਲੀਆ ਕੱਟ ਕੇ, ਉਹ ਮਾੜਾ ਹੈ ਭੋਰਾ। ਤੇ ਜੇ ਗੁਰੂ ਤੇਗ ਬਹਾਦਰ ਜੀ ਦੀ ਤਰ੍ਹਾਂ ਬੈਠਣਗੇ ਅੰਦਰ, ਮੱਖੀ ਮੱਛਰ ਤੋਂ ਵੀ ਪਾਸੇ, ਸ਼ਾਂਤੀ 'ਚ ਹੀ, ਇੱਕ ਮਨ ਇੱਕ ਚਿੱਤ ਹੋਣ ਖਾਤਰ, ਉਹਦੇ 'ਚ ਕਿਆ ਬੁਰਾਈ ਹੈ ਬਈ? ਗੁਰਮਤਿ ਨੂੰ ਤਾਂ ਸਮਝਣਾ ਇੰਨਾ ਹੀ ਔਖਾ ਜਿੱਕਣ ਪਹਾੜ ਪਰ ਚੜ੍ਹ ਜਾਣਾ ਹਿਮਾਲਿਆ ਪਰ। ਮਹਾਰਾਜ ਸੋਝੀ ਦਵੇ ਸਾਨੂੰ, ਤਾਂ ਹੀ ਸਮਝ ਆਉਣੀ। ਸੋ ਭਾਵਨਾ ਦੇਖਣੀ ਹੈ ਆਪਾਂ ਨੇ। ਇੱਕ ਹੋਰ ਦਾਨਿਆਂ ਦਾ ਕਥਨ ਆਪ ਨਾਲ ਸਾਂਝਾ ਕਰਾਂ, ਗੁਰਬਾਣੀ ਨਾਲ ਬਿਲਕੁਲ ਮੇਲ ਖਾਂਦਾ ਹੋ ਹੋ। ਦੁਨੀਆ ਦੇ ਵਿੱਚ ਡੇਢ ਪੁੰਨ ਹੈ, ਡੇਢ ਪਾਪ ਹੈ। ਹਾਲਾਂਕਿ ਪੰਡਤ ਜੀ ਨੇ ਤਾਂ ਇੰਨੇ ਪਾਪ ਗਿਣ ਦਿੱਤੇ ਹੋਏ, ਇੰਨੇ ਪੁੰਨ ਗਿਣ ਦਿੱਤੇ ਹੋਏ, ਗ੍ਰੰਥ ਭਰੇ ਪਏ। ਗੁਰਮਤਿ ਨਹੀਂ ਮੰਨਦੀ ਉਸ ਨੂੰ। ਗੁਰਮਤਿ ਅਨੁਸਾਰ ਇੱਕ ਪੁੰਨ ਹੈ ਰੱਬ ਦਾ ਨਾਮ ਜਪਣਾ, ਉਹਨੂੰ ਯਾਦ ਕਰਨਾ। ਬਾਕੀ ਜਿੰਨੇ ਪੁੰਨ ਬੰਦਾ ਕਰਦਾ ਉਹਦਾ ਅੱਧਾ ਨੰਬਰ ਹੈ, ਪਾਸ ਨਹੀਂ ਫਿਰ ਵੀ ਹੁੰਦਾ, ਕਿਉਂਕਿ ਇੱਕ ਹੈ ਉਹ ਅੱਧੇ ਹੈ, ਡੇਢ ਟੋਟਲ ਹੋ ਗਿਆ। ਟੋਟਲ ਵਿੱਚੋਂ ਜੇ ਚਾਲੀ ਪੰਜਾਹ ਪਰਸੈਂਟ ਵੀ ਲਾਈਏ ਤਾਂ ਉਹ ਇੱਕ 'ਚ ਫੇਲ ਹੋ ਜਾਣਾ ਬੰਦੇ ਨੂੰ, ਵੀ ਏਕਾ ਬਣਨਾ ਨਹੀਂ ਉਹਦਾ। ਨਾਮ ਜਪਣ ਦਾ ਇੱਕ ਨੰਬਰ ਹੈ, ਅੱਧਾ ਨੰਬਰ ਬਾਕੀ ਸਾਰੇ ਪੁੰਨਾਂ ਦਾ। ਫਿਰ ਜੇ ਪੁੱਛੋ ਵੀ ਪਾਪ ਕਿਹੜਾ ਡੇਢ ਭਾਈ, ਰੱਬ ਦਾ ਨਾਮ ਨਾ ਜਪਣਾ ਇਹ ਪਾਪ ਹੈ ਸਭ ਤੋਂ ਵੱਡਾ। ਬਾਕੀ ਜਿੰਨੇ ਵੀ ਦੁਨੀਆ ਦੇ ਪਾਪ ਹੈ, ਇਨਕਲੂਡਿੰਗ ਕਤਲ, ਬਲਾਤਕਾਰ, ਚੋਰੀਆਂ, ਚਕਾਰੀਆਂ, ਚੁਗਲੀਆਂ, ਜੋ ਵੀ ਹੈ, ਉਹ ਅੱਧਾ ਨੰਬਰ ਹੈ ਉਹਨਾਂ ਨੂੰ। ਇਹ ਇਹ ਹੈ ਸਿੱਖਿਆ ਗੁਰੂ ਗ੍ਰੰਥ ਸਾਹਿਬ ਦੀ, ਜਿਹੜੀ ਸਮਾਜ ਪਰ ਸਿੱਧੀਆਂ ਚੋਟਾਂ ਮਾਰਦੀ। ਸਾਨੂੰ ਤਾਂ ਕੁਝ ਹੋਰੇ ਪਰੋਸਿਆ ਜਾਂਦਾ, ਨਾ ਜਾਣਕਾਰੀ ਹੋਣ ਚ ਅਗਿਆਨਤਾ ਬਸ, ਸਾਨੂੰ ਪਤਾ ਨਹੀਂ, ਅਸੀਂ ਸਮੁੰਦਰ ਦੇ ਵਿੱਚ ਤਾਂ ਕਦੇ ਵੜਦੇ ਨਹੀਂ ਹੈ, ਬਾਹਰ ਬਾਹਰ ਤੋਂ ਹੀ ਕਹੀ ਜਾਂਦੇ ਸਮੁੰਦਰ ਇੰਨਾ ਡੂੰਘਾ, ਸਮੁੰਦਰ 'ਚ ਰੇਤਾ ਹੈ, ਸਮੁੰਦਰ 'ਚ ਮੱਛੀਆਂ ਹੈ, ਸਮੁੰਦਰ 'ਚ ਡੱਡੂ ਹੈ, ਬਸ ਇਹ ਗੱਲਾਂ ਕਰੀ। ਵਿੱਚ ਜਿੰਨਾ ਚਿਰ ਵੜਦੇ ਨਹੀਂ ਨਾ ਹੈ, ਓਨਾ ਚਿਰ ਸਾਨੂੰ ਉਹਦਾ ਗਿਆਨ ਨਹੀਂ। ਜੇ ਗੁਰਬਾਣੀ ਦੇ ਵਿੱਚ ਵੜੋਗੇ ਫਿਰ ਸਾਨੂੰ ਸੋਝੀ ਆਊਗੀ ਬਈ ਅਸਲ 'ਚ ਗੁਰਮਤਿ ਫਰਮਾਉਂਦੀ ਕੀ ਹੈ।
ਬਹੁਤ ਬਹੁਤ ਡੂੰਘੇ ਮੋਤੀ ਪਏ ਹੈ, ਡੂੰਘੇ ਹੇਠਾਂ ਡੂੰਘਾਈ 'ਚ ਰਤਨ ਪਏ ਹੈ, ਜੇ ਕੱਢਣੇ ਵਾਲਾ ਚਾਹੀਦਾ।
ਜੀ।
ਹਾਂ, ਕੱਢੂਗਾ ਵੀ ਉਹੀ ਜਿਹਦੇ ਪਰ ਉਹਦੀ ਰਹਿਮਤ ਹੋਊਗੀ। ਆਪਣੇ ਆਪ ਤੇ ਬੰਦਾ ਕੁਝ ਨਹੀਂ ਕਰ ਸਕਦਾ। ਕਰਮ ਥਿਊਰੀ ਇਹ ਵੀ ਕਹਿੰਦੀ ਹੈ ਵੀ ਬੰਦਿਆ ਤੇਰੇ ਵੱਸ 'ਚ ਕੁਝ ਨਹੀਂ ਹੈ। ਤੂੰ ਚੰਗਾ ਕਰਦਾ ਤਾਂ ਵੀ ਉਹ ਕਰਾ ਰਿਹਾ, ਜੇ ਤੂੰ ਮੰਦਾ ਕਰਦਾ ਤਾਂ ਵੀ ਮਗਰ ਉਹੀ ਹੈ, ਤੇਰਾ ਆਪਣੇ ਵੱਸ ਕੁਝ ਨਹੀਂ ਹੈ। ਕਿਰਤ ਕਰਮ ਹੈ, ਉਹ ਪਿਆ ਹੋਇਆ। ਉਹ ਕਾਹਤੇ ਕਹਿ ਰਹੇ ਇਹ ਗੱਲ ਜਿਹੜਾ ਮੰਦਾ ਵੀ ਕਰਦਾ? ਕਿਉਂਕਿ ਕਿਰਤ ਕਰਮ ਦੇ ਅਨੁਸਾਰ ਹਉਮੈ ਦੇ ਵਿੱਚ ਹੋ ਰਿਹਾ ਜੋ ਕੁਝ ਵੀ ਹੋ ਰਿਹਾ, ਉਹ ਗਲਤ ਹੈ। ਉਹ ਕਾਹਤੇ ਕਹਿੰਦੇ ਵੀ ਪ੍ਰਮਾਤਮਾ ਕਰਾ ਰਿਹਾ? ਕਿਉਂਕਿ ਲਿਖਿਆ ਵਾ ਉਹਦਾ, ਉਹ ਆਰਡਰ ਉਹਦਾ ਹੈ ਮੱਥੇ ਪਰ। ਬੇਸ਼ੱਕ ਸਾਡੇ ਕਿਰਤ ਕਰਮ ਨੂੰ ਵਾਚਦਾ ਤਾਂ ਧਰਮਰਾਜ ਹੈ, ਧਰਮ ਦਾ ਜੱਜ, ਪਰ ਉਹ ਅੱਗੇ ਪ੍ਰਮਾਤਮਾ ਦੇ ਅੱਗੇ ਆਪਣੇ ਪੱਤਰੀ ਰੱਖ ਦਿੰਦਾ ਸਾਰੀ ਵੀ ਜੋ ਕੁਝ ਕਰਕੇ ਗਏ, ਉਹਦੇ ਮੁਤਾਬਕ ਪੈਂਦਾ ਕਿਰਤ ਕਰਮ, ਉਹ ਪ੍ਰਮਾਤਮਾ ਪਾਉਂਦਾ। ਤੋਂ ਦੂਜੇ ਸ਼ਬਦਾਂ 'ਚ ਸਾਰਾ ਕੁਝ ਪਰਮਾਤਮਾ ਹੀ ਕਰ ਰਿਹਾ, ਸਾਡੇ ਵੱਸ 'ਚ ਕੁਝ ਨਹੀਂ। ਇਸੀ ਕਰਕੇ ਤਾਂ ਗੁਰੂ ਸਾਹਿਬ ਫਰਮਾਉਂਦੇ ਵੀ ਜੇ ਤਾਂ ਤੂੰ ਅੰਮ੍ਰਿਤ ਛਕ ਰਿਹਾ ਤਾਂ ਵੀ ਉਹ ਤੂੰ ਹੀ ਹੈ, ਤੇ ਜੇ ਤੂੰ ਸ਼ਰਾਬ ਪੀਣਾ ਨਸ਼ੇ ਕਰ ਰਿਹਾ ਤਾਂ ਵੀ ਤੂੰ ਹੀ ਹੈ, ਜੇ ਤੂੰ ਧਰਤੀ ਹੈ ਤਾਂ ਵੀ ਤੂੰ ਹੀ ਹੈ, ਧਰਤੀ ਦੇ ਵਿੱਚ ਫਸਲ ਜੰਮਦੀ ਉਹ ਵੀ ਤੂੰ ਹੀ ਹੈ, ਔਰ ਕਿਸਾਨ ਵੀ ਤੂੰ ਹੀ ਹੈ, ਬੱਦਲ ਵੀ ਤੂੰ ਹੀ ਹੈ, ਫਿਰ ਪਸਾਉਂਦਾ ਵੀ ਤੂੰ ਹੀ ਹੈ ਚੱਕੀਆਂ ਦੇ ਉੱਪਰ, ਉਸ ਤੋਂ ਬਾਅਦ ਫਿਰ ਰੋਟੀ ਬਣਾਉਣੇ ਵਾਲਾ ਵੀ ਤੂੰ ਹੀ ਹੈ, ਬਹਿ ਕੇ ਖਾਣੇ ਵਾਲਾ ਵੀ ਤੂੰ ਹੀ ਹੈ, ਪਰੋਸਣੇ ਵਾਲਾ ਵੀ ਤੂੰ ਹੀ ਹੈ। ਇਹ ਸਭ ਬਾਤਾਂ ਗੁਰਬਾਣੀ ਚ ਆਉਂਦੀਆਂ। ਫੁੱਲ ਵੀ ਤੂੰ ਹੀ, ਭੰਵਰਾ ਵੀ ਤੂੰ ਹੀ, ਮਾਲੀ ਵੀ ਤੂੰ ਹੀ। ਆਪੇ ਬਛਰੂ ਗਊ ਖੀਰ, ਆਪੇ ਮੰਦਰ ਥੰਮ ਸਰੀਰ। ਗਊ ਵੀ ਤੂੰ ਹੀ, ਬੱਛਾ ਵੀ ਤੂੰ ਹੀ, ਸਭ ਕੁਝ ਤੂੰ ਹੀ ਤਾਂ ਹੈ। ਉਹ ਬਾਰ-ਬਾਰ ਆਉਂਦੀਆਂ ਇਹ ਗੱਲਾਂ ਰੈਪੀਟੇਸ਼ਨ, ਪਰ ਇਹ ਸਮਝ ਆਊਗੀ ਜਿੱਦਣ ਮੈਂ ਟੁੱਟਣੀ ਹੈ। ਗੁਰੂ ਤੋੜੂਗਾ ਸੱਤ, ਆਪਣੇ ਵੱਸ ਦੀ ਗੱਲ ਨਹੀਂ ਵੀ ਅਸੀਂ ਮੈਂ ਤੋੜ ਲਈਏ ਆਪਣੀ। ਜਿੱਦਣ ਪ੍ਰਮਾਤਮਾ ਮਿਹਰਬਾਨ ਹੋ ਗਿਆ, ਉਹਨੇ ਗੁਰੂ ਨੂੰ ਮਿਲਾ ਦੇਣਾ ਸਾਨੂੰ, ਸੰਗਤ ਚ ਲੈ ਆਉਣਾ। ਜਿਹੜੀ ਏਕੇ ਦੀ ਸੰਗਤ ਹੈ, ਉਹ ਕੁਝ ਵੀ ਕਰਨ ਦੇ ਸਮਰੱਥ ਹੁੰਦੀ ਹੈ। ਸੰਤ ਜਾਂ ਗੁਰਮੁਖ ਸੰਗਤ ਦਾ ਹਿੱਸਾ ਹੁੰਦਾ। ਜੇ ਸੰਗਤ ਤੋਂ ਬਾਹਰ ਕੋਈ ਸੰਤ ਬਣ ਕੇ ਬਹਿੰਦਾ, ਉਹ ਸੰਤ ਹੁੰਦਾ ਨਹੀਂ। ਇਹ ਵੀ ਗੁਰਬਾਣੀ ਚ ਆਇਆ ਹੋਈ ਬਾਤ ਹੈ। ਸੰਤ ਏਕੇ ਭੌ ਚ ਹੁੰਦਾ ਹੈ ਔਰ ਆਪਣੇ ਆਪ ਨੂੰ ਇੰਨਾ ਨੀਵਾਂ ਕਰਦਾ ਹੈ, ਜੁਆਰੀਆ ਤੱਕ, ਨੀਚ, ਗੰਵਾਰ, ਹੋਰ ਬਹੁਤ ਸਾਰੇ ਵਿਸ਼ੇਸ਼ਣ ਆਪਣੇ ਨਾਲ ਲਾਉਂਦਾ। ਬੇਸ਼ੱਕ ਇਹ ਮਿਓਸਿਸ ਅਲੰਕਾਰ ਹੁੰਦਾ, ਇੱਕ ਉਹਦੇ ਤਹਿਤ ਹੁੰਦਾ, ਆਪਣੇ ਆਪ ਨੂੰ ਬਿਲਕੁਲ ਹੇਠਾਂ ਕਰਨਾ, ਨੀਵਾਂ ਕਰਨਾ, ਜਾਣਦੇ ਹੋਏ ਸਭ ਕੁਝ, ਇਨੋਸੈਂਟ, ਇਗਨੋਰੈਂਟ ਨਹੀਂ, ਇਨੋਸੈਂਟ। ਸਭ ਕੁਝ ਪਤਾ ਹੋਵੇ ਫਿਰ ਵੀ ਨੀਵਾਂ ਹੋਣਾ, ਬਲ ਵੀ ਬਹੁਤ ਹੋਵੇ ਕੋਲ, ਪਤਾ ਵੀ ਮੈਂ ਇਹਨੂੰ ਢਾਹ ਦੂੰਗਾ, ਮਾਰ ਦੂੰਗਾ, ਫਿਰ ਵੀ ਨਿਮਰ, ਪਹਿਲਾਂ ਨਿਮਰਤਾ ਰੱਖਣੀ ਵੀ ਨਾ ਯਾਰ ਹਟ ਜਾ ਤੂੰ ਜਾਣ। ਜੇ ਨਹੀਂ ਉਹ ਹਟਦਾ ਫਿਰ ਤਾਂ ਸ੍ਰੀ ਸਾਹਿਬ ਨੂੰ ਹੱਥ ਜਾਂਦਾ। ਚੂੰ ਕਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਫਿਰ ਤਾਂ ਕਰੂਗਾ, ਪਰ ਪਹਿਲਾਂ ਬਹੁਤ ਨਿਮਰ ਹੁੰਦਾ ਵੀ ਜਾਣ ਦੇ ਜਾਣ।
ਆਪਾਂ ਨੂੰ ਪਤਾ ਪੈਂਦੇ ਖਾਂ ਦੀ ਸਾਖੀ ਤਿੰਨ ਵਾਰ ਕਰਵਾਏ, ਕਾਲੇ ਖਾਂ ਦੀ ਸਾਖੀ ਤਿੰਨ ਵਾਰ ਕਰਾਏ ਗੁਰੂ ਸਾਹਿਬ ਛੇਵੇਂ ਨੇ। ਜਦ ਕੁਝ ਨਾ ਬਣਿਆ ਫਿਰ ਇੱਕੋ ਵਾਰ ਕਰਿਆ, ਉਹ ਗਏ ਹੇਠਾਂ ਗਿਰ ਗਏ ਜਾ ਕੇ। ਔਰ ਫਿਰ ਛਾਵਾਂ ਕਰੀ ਢਾਲ ਦੀ, ਕਿਉਂਕਿ ਹੱਥੀਂ ਪਾਲਿਆ ਸੀਗਾ ਪਹਿਲਾਂ, ਉਹਨੂੰ ਹੰਕਾਰ ਚੜ੍ਹ ਗਿਆ ਸੀਗਾ। ਇਹ ਹੈ ਗੁਰਮਤਿ। ਗੁਰਮਤਿ ਦੀ ਭਾਵਨਾ ਦੇਖੀ ਜਾਂਦੀ ਹੈ ਕਰਮ ਦੀ। ਕਰਮ ਕੋਈ ਨਾ ਚੰਗਾ ਨਾ ਮੰਦਾ ਹੈ, ਜੇ ਇਹ ਗੱਲ ਦੀ ਸਮਝ ਆਵੇ। ਵਿੱਚ ਹਉਮੈ ਸੇਵਾ ਥਾਏ ਨਾ ਪਾਏ, ਜਨਮ ਮਰੈ ਫਿਰ ਆਵੇ ਜਾਏ। ਸੇਵਾ ਸੰਭਾਲ ਆਪਾਂ ਕਰਦੇ ਹਾਂ, ਉਹ ਵੀ ਚੰਗੀ ਹੈ, ਕਰੋ, ਪਰ ਭਾਵਨਾ ਇਹ ਹੋਵੇ ਵੀ ਇਹ ਨਾ ਹੋਵੇ ਵੀ ਮੈਨੂੰ ਜਥੇਦਾਰੀ ਮਿਲ ਜਾਵੇ, ਮੈਨੂੰ ਲੋਕ ਚੰਗਾ ਕਹਿਣ, ਇਹ ਭਾਵਨਾ। ਨਿਸ਼ਕਾਮ ਸੇਵਾ ਬਿਨਾਂ ਕਿਸੇ ਡਿਜ਼ਾਇਰ ਤੋਂ ਉਹ ਕਰਨੀ, ਉਹ, ਉਹ ਕਬੂਲ ਹੈ। ਐਸੇ ਤਰ੍ਹਾਂ ਨਾਮ ਜਪਣਾ ਵਿੱਚ ਹਉ- ਆਪਣਾ ਹਉਮੈ ਭਗਤੀ ਕਰੇ ਸਭ ਕੋਏ, ਨਾ ਮਨ ਭੀਜੈ ਨਾ ਸੁਖ ਹੋਏ। ਹਉਮੈ ਵਿੱਚ ਭਗਤੀਆਂ ਕਰੀ ਜਾਓ, ਗੁਰੂ ਤੋਂ ਬਿਨਾਂ ਨਹੀਂ ਸਫਲ ਹੁੰਦੀ। ਮਨਮੁਖ ਭਗਤੀ ਕਰੈ ਬਿਨ ਸਤਿਗੁਰ, ਬਿਨ ਸਤਿਗੁਰ ਭਗਤ ਨਾ ਹੋਈ ਰਾਮ। ਆਪਾਂ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਕਰੀ ਜਾਈਏ, ਅੱਲਾ ਅੱਲਾ ਕਰੀ ਜਾਈਏ, ਨਹੀਂ ਸਫਲ ਹੋਣ ਲੱਗੇ, ਕਿਉਂਕਿ ਹਉਮੈ 'ਚ ਹੋ ਰਿਹਾ ਸਾਰਾ ਕੁਝ। ਇੱਕ ਸੈਕਿੰਡ ਵਾਸਤੇ ਵੀ ਸਾਡੇ ਅੰਦਰੋਂ ਹਉਮੈ ਨਹੀਂ ਜਾਂਦੀ। ਜੇ ਇੱਕ ਸੈਕਿੰਡ ਚਲੇਗੀ ਅੱਖ ਦੇ ਝਮੱਕੇ ਜਿੰਨੇ ਟਾਈਮ 'ਚ, ਮੁੜ ਕੇ ਸਾਰੀ ਉਮਰ ਖਾਤਰ ਜਾਊ, ਉਹ ਜਾਂਦੀ ਨਹੀਂ ਏਦਾਂ। ਗੁਰੂ ਜਾਂ ਗੁਰਬਾਣੀ ਦੀ ਜਿੰਨਾ ਚਿਰ ਕਿਰਪਾ ਨਹੀਂ ਨਾ ਵਰਤਦੀ ਸਾਡੇ ਪਰ, ਪੜ੍ਹਨਾ ਸੁਣਨਾ ਇੱਕ ਅਲੱਗ ਗੱਲ ਹੈ, ਚੰਗੀ ਗੱਲ ਹੈ, ਪਰ ਉਹ ਹੋਰ ਗੱਲ ਹੈ। ਜਿਹੜੀ ਬਖਸ਼ਿਸ਼ ਉਡੀਕਣੀ ਹੈ ਗੁਰਬਾਣੀ ਦੀ ਔਰ ਗੁਰੂ ਦੀ, ਉਹ ਕਦ ਹੁੰਦੀ ਹੈ ਸਾਡੇ ਕੋਲ? ਜਿੱਦਣ ਉਹ ਹੋ ਗਈ ਉਦਣ ਹਉਮੈ ਨੇ ਉਹ ਜਾਣਾ, ਨਾਮ ਅੰਦਰ ਪ੍ਰਗਟ ਹੋ ਤੇ ਹਰ ਵਕਤ ਫਿਰ ਦ੍ਰਿੜ ਹੁੰਦਾ ਸੰਗਤ ਵਿੱਚ, ਵਾਰ-ਵਾਰ ਵਾਰ-ਵਾਰ ਚੌਵੀ ਘੰਟੇ ਸਾਸ ਗਰਾਸ। ਇੱਕ ਇਹ ਵੀ ਬੜੀ ਭ੍ਰਾਂਤੀ ਹੈ, ਕਈ ਕਈਆਂ ਨੂੰ ਇਹ ਖਿਆਲ ਹੈ ਵੀ ਅਸੀਂ ਸਾਸ ਗਰਾਸ ਭਗਤੀ ਕਰਦੇ ਹਾਂ, ਨਾਮ ਜਪਦੇ ਹਾਂ। ਬਿਲਕੁਲ ਗਲਤ ਖਿਆਲ ਹੈ ਉਹਨਾਂ ਦਾ। ਇਹ ਤਾਂ ਪ੍ਰਮਾਤਮਾ ਵੱਲੋਂ ਮਿਲਣਾ ਜਿਹੜਾ ਸਿਮਰਨ ਹੈ। ਅਸੀਂ ਤਾਂ ਹਾਲੇ ਜਪੇ ਕਰਨ ਲੱਗੇ ਪਏ ਹਾਂ, ਜਪ ਔਰ ਸਿਮਰਨ ਚ ਅੰਤਰ ਹੈ। ਜਪ ਜ਼ਬਾਨ ਨਾਲ ਹੁੰਦਾ ਹੈ, ਮਨ ਸੁਣਦਾ ਹੈ। ਸਿਮਰਨ ਅਗਲੀ ਸਟੇਜ ਹੈ। ਜਦੋਂ ਸੰਤ ਬਣਦਾ ਨਾ ਬੰਦਾ, ਉਦੋਂ ਸਿਮਰਨ ਗੁਰੂ ਵੱਲੋਂ ਮਿਲਦਾ ਹੈ। ਇਹ ਸਿਮਰਨ ਸਤਿਗੁਰ ਤੇ ਪਾਈਐ। ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਨਾਨਕ ਜਨ ਕੀ ਮੰਗੈ ਰਵਾਲਾ। ਗੁਰੂ ਨਾਨਕ ਸਾਹਿਬ ਸਿਮਰਨ ਵਾਲੇ ਬੰਦੇ ਦੀ ਚਰਨ ਧੂੜ ਮੰਗਦੇ। ਜਪ ਵਾਲਾ ਜੇ ਹੇਠਲੀ ਸਟੇਜ 'ਚ ਹੁੰਦਾ, ਜਦੋਂ ਜਪ ਪੂਰਾ ਹੋ ਗਿਆ, ਸਾਡੀ ਮੈਂ ਟੁੱਟੀ ਜਪ ਦੇ ਨਾਲ, ਉਹਦੇ ਬਾਅਦ ਫਿਰ ਗੁਰੂ ਵੱਲੋਂ ਸਾਨੂੰ ਪ੍ਰਦਾਨ ਬਖਸ਼ਿਸ਼ ਹੁੰਦੀ ਹੈ ਸਿਮਰਨ ਦੀ। ਐਵੇਂ ਖਿਆਲ ਗਲਤ ਹੈ ਸਾਡਾ ਵੀ ਅਸੀਂ ਇੰਨਾ ਸਿਮਰਨ ਕਰਦੇ ਨਹੀਂ ਕਰ ਸਕਦੇ, ਔਰ ਸਾਸ ਗਰਾਸ ਤਾਂ ਉੱਕਾ ਹੀ ਨਹੀਂ ਕਰ ਸਕਦੇ। ਉਹ ਜਦ ਹੋਊਗਾ ਜਦ ਪੂਰੀ ਐ ਮੈਂ ਟੁੱਟ ਕੇ ਤਹਿ ਲੱਗ ਜੂ ਨਾ ਗੁਰੂ ਵੱਲੋਂ, ਹੇਠਾਂ ਲੰਬਾ ਪੈ ਜਾਊਗਾ ਬੰਦਾ, ਡੰਡੌਤ ਕਰੂਗਾ ਵੀ ਮੇਰੇ 'ਚ ਕੁਛ ਨਾ ਰਹੇ, ਉਦੋਂ ਫਿਰ ਚੱਲੂਗਾ ਸਾਸ ਗਰਾਸ। ਅਜੱਪਾ ਵੀ ਉਦੋਂ ਹੀ ਚੱਲਦਾ। ਅਸੀਂ ਥੋੜ੍ਹਾ ਕਰ ਸਕਦੇ ਉਹਨੂੰ, ਉਹ ਤਾਂ ਆਪਣੇ ਆਪ ਤੋਂ ਹੋਣਾ, ਉਧਰੋਂ ਹੋਣਾ ਗੁਰੂ ਵੱਲੋਂ।
ਸਾਡੀ ਕਿਆ ਔਕਾਤ ਹੈ ਵੀ ਅਸੀਂ ਸਿਮਰਨ ਕਰਨ ਲੱਗ ਜਾਈਏ? ਨਹੀਂ ਕਰ ਸਕਦੇ। ਹਾਂ, ਜਪ ਕਰਨ ਦਾ ਸਾਨੂੰ ਹੁਕਮ ਹੈਗਾ, ਕਿਉਂਕਿ ਅਸੀਂ ਬੰਦੇ ਹਾਂ, ਤ੍ਰੈ ਗੁਣਾਂ 'ਚ ਹਾਂ, ਜਪ ਅਸੀਂ ਕਰ ਸਕਦੇ ਹਾਂ। ਇਹੀ ਜਪ ਔਰ ਸਿਮਰਨ ਦਾ ਅੰਤਰ ਹੈ। ਜਪ ਪਹਿਲੀਆਂ ਸਟੇਜਾਂ ਵਿੱਚ ਹੈ ਨਾਮ ਨੂੰ ਪਾਉਣ ਖਾਤਰ। ਜਦੋਂ ਨਾਮ ਦੀ ਪ੍ਰਾਪਤੀ ਹੋ ਗਈ, ਸਿਮਰਨ ਉਦੋਂ ਚੱਲਦਾ, ਉਦੋਂ ਹੀ ਅਨਹਦ ਸੁਣਦਾ ਫਿਰ। ਇਹ ਜਿਹੜਾ ਮਹਾਂਪੁਰਸ਼ਾਂ ਨੇ ਬਾਤਾਂ ਕਰੀਆਂ ਹੋਈਆਂ ਜ਼ਿੰਦਗੀ 'ਚ, ਇਹ ਉਹਨਾਂ ਦੇ ਬੋਲ ਹਨ। ਇਸ ਕਰਕੇ ਆਪਤ ਗਿਆਨ ਹੈ, ਸਾਨੂੰ ਇਹ ਮੰਨਣਾ ਬਣਦਾ ਹੈ।